ਡੱਬ ਦੇ ਵਿੱਚ ਪਿਸਟਲ ਟੰਗ ਕੇ ਤਸਵੀਰਾਂ ਪਾਉਣਾ ਅਤੇ ਵੀਡੀਓ ਪਾਉਣਾ ਇੱਕ ਲੜਕੀ ਨੂੰ ਮਹਿੰਗਾ ਪੈ ਗਿਆ। ਦੱਸ ਦਈਏ ਕਿ ਬਠਿੰਡਾ ਦੇ ਵਿੱਚ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ ਇੰਸਟਾਗ੍ਰਾਮ ਦੇ ਉੱਤੇ, ਜਿਸ ਦੇ ਵਿੱਚ ਇੱਕ ਲੜਕੀ ਜਿਸ ਦੇ ਵੱਲੋਂ ਆਪਣੇ ਡੱਬ ਦੇ ਵਿੱਚ ਪਿਸਟਲ ਟੰਗ ਕੇ ਜੋ ਵੀਡੀਓ ਬਣਾ ਕੇ ਪਾਈ ਗਈ ਸੀ, ਤਾਂ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਉਸ ਦੇ ਉੱਤੇ ਐਕਸ਼ਨ ਲੈ ਲਿਆ ਗਿਆ ਹੈ। ਦੱਸ ਦਈਏ ਕਿ ਬਠਿੰਡਾ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ, ਕੁੜੀ ਨੂੰ ਚੁੱਕ ਲਿਆ ਗਿਆ ਹੈ ਔਰ ਗ੍ਰਿਫਤਾਰੀ ਕਰ ਲਈ ਗਈ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹੀ ਲੜਕੀ ਜਿਸ ਦੇ ਵੱਲੋਂ ਇਹ ਤਸਵੀਰਾਂ ਪਾਈਆਂ ਗਈਆਂ ਸੀ, ਵੀਡੀਓਜ਼ ਪਾਈਆਂ ਗਈਆਂ ਸੀ ਸੋਸ਼ਲ ਮੀਡੀਆ ਦੇ ਉੱਤੇ। ਵੀਡੀਓ ਲਗਾਤਾਰ ਵਾਇਰਲ ਹੋ ਰਹੀਆਂ ਸੀ, ਜਿਸ ਵਿੱਚ ਲੜਕੀ ਦੇ ਵੱਲੋਂ ਆਪਣੇ ਡੱਬ ਦੇ ਵਿੱਚ ਇਹ ਜਿਹੜੀ ਪਿਸਟਲ ਹੈ ਉਹ ਟੰਗੀ ਹੋਈ ਹੈ ਔਰ ਇਸ ਦੇ ਉੱਤੇ ਭੜਕਾਊ ਗਾਣਾ ਲਗਾ ਕੇ ਰੀਲ ਬਣਾ ਕੇ ਪਾਈ ਹੋਈ ਹੈ। ਤਾਂ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਬਠਿੰਡਾ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਹੈ, ਬਠਿੰਡਾ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾਂਦੀ ਹੈ ਔਰ ਕੁਝ ਹੀ ਘੰਟਿਆਂ ਦੇ ਵਿੱਚ ਇਸ ਲੜਕੀ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇੰਸਟਾਗ੍ਰਾਮ ਦੇ ਉੱਤੇ ਮਨਪ੍ਰੀਤ ਨਾਮ ਦੇ ਪੇਜ ਦੇ ਉੱਤੋਂ ਇਹ ਵੀਡੀਓ ਪਾਈਆਂ ਗਈਆਂ ਸੀ ਔਰ ਇਸ ਤੋਂ ਪਹਿਲਾਂ ਕਈ ਹੋਰ ਵੀ ਵੀਡੀਓਜ਼ ਪਾਈਆਂ ਗਈਆਂ ਸੀ, ਜਿਸ ਦੇ ਵਿੱਚ ਇਹ ਲੜਕੀ ਜਿਹੜੀ ਇਹਦੇ ਵਿੱਚੋਂ ਪਿਸਟਲ ਦੇ ਵਿੱਚੋਂ ਮੈਗਜ਼ੀਨ ਕੱਢਦੀ ਹੋਈ ਨਜ਼ਰ ਆ ਰਹੀ ਹੈ, ਮੈਗਜ਼ੀਨ ਪਾਉਂਦੀ ਹੋਈ ਨਜ਼ਰ ਆ ਰਹੀ ਹੈ ਔਰ ਕਈ ਤਰੀਕੇ ਦੇ ਹਥਿਆਰਾਂ ਨੂੰ ਸ਼ੋਅ ਆਫ ਕਰਦੀ ਹੋਈ ਉੱਥੇ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਇਹ ਵੀਡੀਓਜ਼ ਜਦੋਂ ਵਾਇਰਲ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਕਾਰਵਾਈ ਦੇਖਣ ਨੂੰ ਮਿਲਦੀ ਹੈ। ਤਾਂ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇੰਸਟਾਗ੍ਰਾਮ ਦੇ ਉੱਤੇ ਡੱਬ ਦੇ ਵਿੱਚ ਪਿਸਟਲ ਟੰਗ ਕੇ ਜਿਹੜੀ ਵੀਡੀਓ ਪਾਉਣਾ ਹੈ, ਇਹ ਪਾਪਾ ਦੀ ਪਰੀ ਨੂੰ ਮਹਿੰਗਾ ਪੈ ਗਿਆ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੜਕੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਕਿਸ ਤਰੀਕੇ ਦੇ ਨਾਲ ਉਹਦੇ ਕੋਲੋਂ ਵੀਡੀਓ ਪਾਈ ਗਈ ਸੀ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਨਾਲ ਦੀ ਨਾਲ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਅਪਲੋਡ ਕੀਤੀ ਗਈ ਸੀ ਔਰ ਦੇਖਦੇ ਹੀ ਦੇਖਦੇ ਵੀਡੀਓ ਵਾਇਰਲ ਹੋ ਜਾਂਦੀ ਹੈ ਔਰ ਇਸ ਤਰੀਕੇ ਦੀ ਇੱਕ ਵੀਡੀਓ ਨਹੀਂ, ਹਥਿਆਰਾਂ ਦੀ ਨੁਮਾਇਸ਼ ਕਰਦੇ ਹੋਏ ਕਈ ਵੀਡੀਓਜ਼ ਇਸ ਲੜਕੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਗਈਆਂ ਨੇ, ਜਿਹੜੀਆਂ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਵੀ ਸਾਹਮਣੇ ਆ ਜਾਂਦੀਆਂ ਨੇ, ਉਹਨਾਂ ਦੇ ਉੱਤੇ ਵੀ ਕਾਫੀ ਵਿਊਜ਼ ਮਿਲ ਰਹੇ ਸੀ। ਤਾਂ ਮਨਦੀਪ ਕੌਰ ਨਾਮ ਦਾ ਇੰਸਟਾਗ੍ਰਾਮ ਪੇਜ ਹੈ ਜਿੱਥੋਂ ਲੜਕੀ ਦੇ ਵੱਲੋਂ ਪੋਸਟ ਕੀਤੀਆਂ ਗਈਆਂ ਸੀ ਇਹ ਵੀਡੀਓ ਔਰ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਤੇ ਹਥਿਆਰਾਂ ਦੀ ਨੁਮਾਇਸ਼ ਕਰਦੀ ਹੋਈ ਨਜ਼ਰ ਆ ਰਹੀ ਸੀ, ਜਿਸ ਤੋਂ ਬਾਅਦ ਇੱਥੇ ਐਕਸ਼ਨ ਲਿਆ ਜਾਂਦਾ ਹੈ। ਦੱਸ ਦਈਏ ਕਿ ਇੱਕ ਵੀਡੀਓ ਦੇ ਵਿੱਚ ਪਿਸਟਲ ਦੇ ਵਿੱਚੋਂ ਮੈਗਜ਼ੀਨ ਕੱਢਦੀ ਹੋਈ ਨਜ਼ਰ ਆ ਰਹੀ ਹੈ, ਕਈ ਵੀਡੀਓ ਦੇ ਵਿੱਚ ਪਿਸਟਲ ਨੂੰ ਆਪਣੇ ਲੱਕ ਦੇ ਨਾਲ ਬੰਨ੍ਹ ਕੇ ਭੜਕਾਊ ਗਾਣੇ ਲਗਾ ਕੇ ਹਥਿਆਰਾਂ ਦੀ ਨੁਮਾਇਸ਼ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਸ ਵੀਡੀਓ ਦੇ ਉੱਤੇ ਵੱਡੀ ਕਾਰਵਾਈ ਹੋ ਗਈ ਹੈ, ਪੁਲਿਸ ਦੇ ਵੱਲੋਂ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇੱਥੇ ਤੁਹਾਨੂੰ ਦੱਸ ਦਈਏ ਕਿ ਹਥਿਆਰਾਂ ਨੂੰ ਇਸਤੇਮਾਲ ਕਰਨਾ ਇਹ ਵੀ ਬੇਹੱਦ ਖਤਰਨਾਕ ਹੈ, ਕਿਉਂਕਿ ਬੀਤੇ ਦਿਨੀ ਅਸੀਂ ਇੱਕ ਵੀਡੀਓ ਦੇਖਦੇ ਹਾਂ ਜਿੱਥੇ ਮੁੰਡਾ ਆਪਣੇ ਡੱਬ ਦੇ ਵਿੱਚ ਪਿਸਟਲ ਟੰਗ ਕੇ ਵਿਆਹ ਤੇ ਜਾਣ ਦੀ ਤਿਆਰੀ ਕਰਦਾ ਹੈ ਤੇ ਉਹ ਪਿਸਟਲ ਵਿੱਚ ਹੀ ਚੱਲ ਜਾਂਦੀ ਹੈ, ਕਿਉਂਕਿ ਉਸ ਨੂੰ ਲੌਕ ਨਹੀਂ ਕੀਤਾ ਗਿਆ ਸੀ। ਤਾਂ ਕਈ ਵਾਰ ਇਸ ਤਰੀਕੇ ਦੀ ਜਿਹੜੀ ਚੌੜ ਲੋਕੀ ਕਰਦੇ ਨੇ ਤਾਂ ਉਹਦੇ ਵਿੱਚ ਵੀ ਕਈ ਵਾਰ ਵੱਡੇ ਹਾਦਸੇ ਵਾਪਰ ਜਾਂਦੇ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਧੀਆਂ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ ਕਿ ਹਥਿਆਰਾਂ ਦੀ ਨੁਮਾਇਸ਼ ਜੇਕਰ ਸੋਸ਼ਲ ਮੀਡੀਆ ਦੇ ਉੱਤੇ ਕੀਤੀ ਗਈ ਤਾਂ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਵੇਗੀ। ਇੱਥੋਂ ਤੱਕ ਕਿ ਗਾਇਕਾਂ ਨੂੰ ਵੀ ਤਾਕੀਦ ਕੀਤੀ ਗਈ ਹੈ ਕਿ ਆਪਣੇ ਗਾਣਿਆਂ ਦੇ ਵਿੱਚ ਵੀ ਹਥਿਆਰਾਂ ਦੀ ਨੁਮਾਇਸ਼ ਨਾ ਕੀਤੀ ਜਾਵੇ। ਤਾਂ ਇਹ ਹਥਿਆਰਾਂ ਦੀ ਨੁਮਾਇਸ਼ ਕੀਤੀ ਜਾ ਰਹੀ ਸੀ ਲੜਕੀ ਦੇ ਵੱਲੋਂ, ਤਾਂ ਇਹਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇਸ ਤਰੀਕੇ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਜਦੋਂ ਹਥਿਆਰ ਬਿਨਾਂ ਗਲਤੀ ਤੋਂ ਚੱਲ ਜਾਂਦੇ ਨੇ, ਬਿਨਾਂ ਕਿਉਂਕਿ ਅਣਗਹਿਲੀ ਜਦੋਂ ਅਸੀਂ ਕਰਦੇ ਹਾਂ ਹਥਿਆਰਾਂ ਦੇ ਨਾਲ ਤਾਂ ਉਦੋਂ ਇਹ ਹਥਿਆਰ ਕਦੋਂ ਤੁਹਾਡੇ ਉੱਤੇ ਚੱਲ ਜਾਣ ਤੇ ਇਹ ਵੀ ਪਤਾ ਨਹੀਂ ਲੱਗਦਾ। ਤਾਂ ਇਹ ਉਹ ਵੀਡੀਓ ਜਦੋਂ ਪੁਰਾਣੀ ਸਾਹਮਣੇ ਆਈ ਸੀ ਤਾਂ ਉਹਦੇ ਵਿੱਚ ਇੱਕ ਲੜਕੇ ਦੀ ਮੌਤ ਹੋ ਗਈ ਸੀ। ਆਪਣੇ ਆਪ ਡੱਬ 'ਚ ਟੰਗਿਆ ਪਿਸਟਲ ਚੱਲ ਗਿਆ ਸੀ ਔਰ ਉਸ ਲੜਕੇ ਦੀ ਮੌਤ ਉਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਤਾਂ ਇਹ ਲੜਕੀ ਜਿਹਦੇ ਵੱਲੋਂ ਸਿਰਫ ਰੀਲਾਂ ਬਣਾਉਣ ਲਈ ਪਿਸਟਲ ਦੀ ਵਰਤੋਂ ਕੀਤੀ ਜਾਂਦੀ ਹੈ, ਡੱਬ ਦੇ ਉੱਤੇ ਪਿਸਟਲ ਟੰਗ ਕੇ ਭੜਕਾਊ ਗਾਣੇ ਲਗਾ ਕੇ ਇਸ ਦੇ ਵੱਲੋਂ ਰੀਲਾਂ ਬਣਾ ਕੇ ਪਾਈਆਂ ਜਾਂਦੀਆਂ ਨੇ। ਪਰਿਵਾਰ ਵਾਲਿਆਂ ਨੂੰ ਸ਼ਾਇਦ ਪਤਾ ਵੀ ਹੈ ਕਿ ਨਹੀਂ ਕਿ ਇੰਸਟਾਗ੍ਰਾਮ ਦੇ ਉੱਤੇ ਲੜਕੀ ਆਹ ਕੁਝ ਕਰਦੀ ਫਿਰਦੀ ਹੈ, ਪਰ ਜਦੋਂ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਪੁਲਿਸ ਦੀਆਂ ਨਜ਼ਰਾਂ ਤੋਂ ਨਹੀਂ ਬਚ ਪਾਉਂਦੀ ਔਰ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਬਠਿੰਡਾ ਪੁਲਿਸ ਦੇ ਵੱਲੋਂ ਇਸ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਹ ਬਠਿੰਡਾ ਦੀ ਵੀਡੀਓ ਦੱਸੀ ਜਾ ਰਹੀ ਹੈ। ਮਨਦੀਪ ਕੌਰ ਦੇ ਨਾਲ ਇਹ ਪੇਜ ਨਾਮ ਦੇ ਨਾਲ ਇਹ ਚਲਾਇਆ ਜਾ ਰਿਹਾ ਸੀ ਔਰ ਇਹਦੇ ਉੱਤੇ ਹਥਿਆਰਾਂ ਦੀਆਂ ਕਈ ਵੀਡੀਓ ਪੋਸਟ ਕੀਤੀਆਂ ਗਈਆਂ ਨੇ। ਹੁਣ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤਾਂ ਤਾਕੀਦ ਕੀਤੀ ਗਈ ਹੈ ਕਿ ਹੋਰ ਵੀ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਹਥਿਆਰਾਂ ਦੀ ਨੁਮਾਇਸ਼ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾਉਂਦੇ ਨੇ, ਤਸਵੀਰਾਂ ਪਾਉਂਦੇ ਨੇ, ਤਾਂ ਉਹਨਾਂ ਦੀ ਖੈਰ ਨਹੀਂ, ਕਿਉਂਕਿ ਇਹੀ ਲੋਕ ਨੇ, ਕਿਉਂਕਿ ਇਹਨਾਂ ਤੋਂ ਚਾਹੇ ਕੋਈ ਸੇਧ ਮਿਲੇ ਜਾਂ ਨਾ ਮਿਲੇ, ਪਰ ਇਸ ਤਰੀਕੇ ਦੀ ਜਦੋਂ ਕੋਈ ਵੀਡੀਓ ਲੋਕ ਦੇਖਦੇ ਨੇ, ਖਾਸ ਤੌਰ ਤੇ ਛੋਟੇ ਬੱਚੇ ਜਾਂ ਜਵਾਨ ਨੌਜਵਾਨ ਮੁੰਡੇ ਕੁੜੀਆਂ ਦੇਖਦੇ ਨੇ ਵੀਡੀਓ, ਤਾਂ ਉਹ ਵੀ ਇਸ ਤਰੀਕੇ ਦੀਆਂ ਹਰਕਤਾਂ ਕਰਨ ਦੇ ਉੱਤੇ ਉਤਾਰੂ ਹੋ ਜਾਂਦੇ ਨੇ। ਤਾਂ ਇਹ ਸਾਰਿਆਂ ਨੂੰ ਕੰਨ ਹੋਣਗੇ ਕਿ ਇਸ ਤਰੀਕੇ ਨਾਲ ਹਥਿਆਰਾਂ ਦੇ ਨਾਲ ਖੇਡਣਾ ਬਿਲਕੁਲ ਵੀ ਸਹੀ ਨਹੀਂ ਹੈ। ਕਈ ਵਾਰ ਇਹ ਹਥਿਆਰ ਤੁਹਾਡੇ ਉੱਤੇ ਵੀ ਚੱਲ ਸਕਦੇ ਨੇ, ਕਿਉਂਕਿ ਹਥਿਆਰ ਕਿਸੇ ਦੇ ਮਿੱਤ ਨਹੀਂ ਹੁੰਦੇ, ਮਾੜੀ ਜਿਹੀ ਅਣਗਹਿਲੀ ਤੁਹਾਡੀ ਜਾਨ ਤੇ ਵੀ ਭਾਰੀ ਪੈ ਸਕਦੀ ਹੈ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ।